ਸਮੇਂ ਦੇ ਜਿਵੇਂ ਦਿੱਖ ਦੇ ਰੱਖੀ ਆ। ਆਹ ਦੇਖੋ ਜੀ, ਤਿੰਨ ਸੌ ਸੱਠ ਡਿਗਰੀ ਦਿਖਾਣਾ ਤੁਹਾਨੂੰ ਨਾ ਜੀ। ਆ ਬੰਦੂਖਾਂ ਵਾਸਤੇ, ਜਿਵੇਂ ਕਿ ਬੰਦੂਖਾਂ, ਗੋਲੀਆਂ, ਬਰਛੇ, ਭਾਲੇ। ਜੀਤ ਸਿੰਘ ਜੀ ਦੀ ਹੋਈ ਹੈ ਨਾ ਦੁਨੀਆ ਵਿੱਚ ਸਭ ਤੋਂ ਚੌੜੀ ਛਾਤੀ, ਜਿਨ੍ਹਾਂ ਦੀ ਛਾਤੀ ਵਿੱਚ ਤਿੰਨ ਸੌ ਦੇ ਵੱਧ ਤੀਰ ਵੱਜਦੇ, ਮਤਲਬ ਚਾਰ ਸੌ ਦੇ ਲਗਭਗ ਤੀਰ ਵੱਜਦੇ। ਸੋਚ ਕੇ ਦੇਖੋ ਕਿੱਡੀ ਚੌੜੀ ਉਹਨਾਂ ਦੀ ਛਾਤੀ ਹੋਊਗੀ ਨਾ। ਇੱਕ ਵੀ ਉਹਨਾਂ ਦੀ ਪਿੱਠ ਤੇ ਵਾਰ ਨਹੀਂ ਹੋਇਆ ਸੀ ਨਾ, ਪੂਰੇ ਦੇ ਪੂਰੇ ਸਰੀਰ ਦੇ ਉੱਤੇ ਉਹਨਾਂ ਦੇ ਵਾਰ ਸੀ, ਗੋਲੀਆਂ, ਭਾਲੇ ਹਨਾ ਜੀ, ਬਰਛੇ ਤੇ ਹੋਰ ਕਿਰਪਾਨਾਂ, ਬਹੁਤ ਕੁਛ ਉਹਨਾਂ ਨੂੰ ਵੱਜਿਆ ਸੀ। ਜੀ ਬਾਬਾ ਜੀ ਸਾਡੀ ਕਹਿੰਦੇ ਵੀਡੀਓ ਬਣਾਓ, ਤੇ ਮੈਂ ਕਿਹਾ ਬਾਬਾ ਜੀ ਬਣਾ ਦਿੰਨੇ ਆ ਜੀ। ਲਓ ਬਾਬਾ ਜੀ, ਛੱਡ ਦਿਓ ਜਕਾਰਾ ਜੀ।
ਖੁਸ਼ੀਆਂ ਦੇ ਜਕਾਰੇ ਜਾਵੇ, ਨਿਹਾਲ ਹੋ ਜਾਵੇ। ਕਲਗੀਧਰ ਪਾਤਸ਼ਾਹ ਦੇ ਪੁੱਤਰਾਂ ਦੇ ਝੂਲਦੇ ਨਿਸ਼ਾਨਾਂ ਨਗਾਰਿਆਂ ਨੂੰ ਪਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚੇ ਪਾਤਸ਼ਾਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੀ ਹਾਂ Safar e shahadat ਦੇ ਪੰਜਵੇਂ ਵੀਡੀਓ ਵਿੱਚ। ਤੇ ਆਹ ਜਿਹੜਾ ਵੀਡੀਓ ਹੋਣ ਵਾਲਾ ਜੀ, ਅੱਜ ਦਾ ਜਿਹੜਾ ਵੀਡੀਓ ਹੈ ਜੀ, Safar e shahadat ਦਾ ਪੰਜਵਾਂ ਵੀਡੀਓ, ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ ਹੈ ਨਾ ਚਮਕੌਰ ਵਿਖੇ, ਉਹ ਆਪਾਂ ਅੱਜ ਤੁਹਾਨੂੰ ਇਤਿਹਾਸ ਬਾਰੇ ਸਾਂਝ ਪਾਵਾਂਗੇ, ਨਾਲ ਦੀ ਨਾਲ ਜਿਹੜਾ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਾਵਾਂਗੇ ਨਾ। ਤੇ ਇਸ ਟਾਈਮ ਜਿੱਥੇ ਆਪਾਂ ਖੜੇ, ਇੱਕ ਨਾਲ ਹੀ ਗੁਰਦੁਆਰਾ ਸਾਹਿਬ ਜੀ ਦੇ ਗਲੀ ਹੈ ਨਾ, ਜਿੱਥੋਂ ਆਪਾਂ ਵੀਡੀਓ ਸ਼ੁਰੂ ਕਰਨੀ ਹੈ, ਕਿਉਂਕਿ ਬਾਹਰ ਕੀ ਆ, ਨਿਹੰਗ ਸਿੰਘਾਂ ਦੇ ਘੋੜੇ ਟੱਪ ਰਹੇ ਆ, ਇਸ ਕਰਕੇ ਆਵਾਜ਼ ਬਹੁਤ ਆ ਰਹੀ ਹੈ, ਫਿਰ ਮੋਟਰਸਾਈਕਲ ਲੈ ਕੇ ਟੱਪਦੇ ਨਾ, ਰੌਲਾ ਆਪਾਂ ਵਾਵਾ ਪਿਆ ਹੈ ਨਾ। ਤੇ ਪਿਛਲੇ ਆਪਾਂ ਵੀਡੀਓ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਾਈ ਸੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਕੱਚੀ ਗੜੀ ਸਾਹਿਬ ਹੈ ਨਾ, ਜਿੱਥੇ ਕਿ ਦਸ ਲੱਖ ਮੁਗਲ ਫੌਜਾਂ ਦਾ ਘੇਰਾ ਪਿਆ ਸੀ ਨਾ ਚਾਲੀ ਸਿੰਘਾਂ ਨੂੰ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੂੰ, ਐਸੀ ਕੱਚੀ ਗੜੀ ਵਿੱਚ ਜਿਹੜਾ ਕਿ ਚਾਲੀ ਸਿੰਘਾਂ ਨੂੰ ਦਸ ਲੱਖ ਮੁਗਲ ਫੌਜਾਂ ਦਾ ਘੇਰਾ ਪਿਆ ਸੀ, ਘਮਸਾਨ ਦਾ ਯੁੱਧ ਹੋਇਆ ਸੀ। ਤਾਂ ਆਓ ਫਿਰ ਅੰਦਰ ਚੱਲਦੇ ਹਾਂ, ਦਰਸ਼ਨ ਦੀਦਾਰ ਕਰਾ- ਕਰਦੇ ਹਾਂ ਤੇ ਨਾਲ ਦੀ ਨਾਲ ਜਿਹੜਾ ਕਿ ਆਪਣਾ ਇਤਿਹਾਸ ਬਾਰੇ ਸਾਂਝ ਪਾਉਂਦੇ ਹਾਂ ਨਾ। ਤੇ ਗੁਰਦੁਆਰਾ ਸਾਹਿਬ ਨੂੰ ਜਿਹੜੀ ਦਿੱਖ ਦੇ ਰੱਖੀ ਆ, ਉਹ ਵੀ ਜਿਹੜੀ ਪੁਰਾਣੀ ਦਿੱਖ ਦੇ ਰੱਖੀ ਹੈ ਨਾ, ਜਿਹੜੀ ਆਪਣਾ ਪੁਰਾਤਨ ਜਿਵੇਂ ਕਿ ਹੁੰਦੇ ਸੀ ਨਾ ਜੀ। ਤੇ ਆਓ ਫਿਰ ਆਪਾਂ ਹੁਣ ਅੰਦਰ ਚੱਲਦੇ ਹਾਂ ਜੀ। ਲਓ ਜੀ, ਦਰਸ਼ਨ ਕਰੋ ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ, ਜਿੱਥੇ ਕਿ ਦਸ ਲੱਖ ਮੁਗਲ ਫੌਜਾਂ ਦਾ ਘੇਰਾ ਪਿਆ ਸੀ ਦਸਵੇਂ ਪਾਤਸ਼ਾਹ ਨੂੰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਚਾਲੀ ਸਿੰਘਾਂ ਦੇ। ਤੇ ਆਹ ਜਿਹੜੀ ਕਿ ਗਲੀ ਮੋੜ ਕੇ ਹਨਾ, ਤੁਸੀਂ ਦੇਖ ਸਕਦੇ ਹੋ, ਸਾਰੀ ਰੰਗਤ ਦੇ ਰੱਖੀ ਹੈ ਨਾ, ਪੁਰਾਣੀ ਦਿੱਖ ਵਾਂਗੂ ਹੈ ਨਾ, ਇੱਟਾਂ ਨੂੰ ਲਾਲ ਰੰਗ ਕੀਤਾ ਹੈ ਤਾਂ ਜੋ ਪੁਰਾਣੀ ਦਿੱਖ ਮਿਲ ਸਕੇ ਕੱਚੀ ਗੜੀ ਨੂੰ, ਵੀ ਕਿਸ ਤਰ੍ਹਾਂ ਕੱਚੀ ਗੜੀ ਦੇਖਣ ਦੇ ਵਿੱਚ ਹੁੰਦੀ ਸੀ ਨਾ ਜੀ। ਤੇ ਆਹ ਸਾਹਮਣੇ ਜਿਹੜਾ ਕਿ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰ ਸਕਦੇ ਹੋ। ਹੁਣ ਆਪਾਂ ਮੇਨ ਗੇਟ ਤੋਂ ਆਪਾਂ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਜਿਹੜਾ ਸਾਰਾ ਇਤਿਹਾਸ ਦੀ ਸਾਂਝ ਤੁਹਾਡੇ ਨਾਲ ਸਾਂਝ ਕਰਾਂਗੇ, ਤੇ ਨਾਲ ਦੀ ਨਾਲ ਹੀ ਜਿਹੜਾ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਾਵਾਂਗੇ।
ਬੱਲੇ ਤੇਰੇ ਯੋਧਿਆ ਕਾਲੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜੀ ਬਾਬਾ ਜੀ ਸਾਡੀ ਕਹਿੰਦੇ ਵੀਡੀਓ ਬਣਾਓ, ਤੇ ਮੈਂ ਕਿਹਾ ਬਾਬਾ ਜੀ ਬਣਾ ਦਿੰਨੇ ਆ ਜੀ। ਲਓ ਬਾਬਾ ਜੀ, ਛੱਡ ਦਿਓ ਜਕਾਰਾ ਜੀ।
ਖੁਸ਼ੀਆਂ ਦੇ ਜਕਾਰੇ ਜਾਵੇ, ਨਿਹਾਲ ਹੋ ਜਾਵੇ। ਕਲਗੀਧਰ ਪਾਤਸ਼ਾਹ ਦੇ ਪੁੱਤਰਾਂ ਦੇ ਝੂਲਦੇ ਨਿਸ਼ਾਨਾਂ ਨਗਾਰਿਆਂ ਨੂੰ ਪਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚੇ ਪਾਤਸ਼ਾਹ।
ਲੋ ਜੀ, ਹੁਣ ਆਪਾਂ ਅੰਦਰ ਚੱਲਦੇ ਹਾਂ ਮੇਨ ਦਰਸ਼ਨੀ ਡਿਉਢੀ ਤੋਂ।
ਤੇ ਆ ਗੁਰਦੁਆਰਾ ਸਾਹਿਬ ਕੱਚੀ ਗੜੀ ਸਾਹਿਬ ਜੀ ਦਾ ਜਿਹੜਾ ਕਿ ਬਾਹਰ ਦੀ ਸਾਈਡ ਦਾ ਵਿਊ ਚੈੱਕ ਕਰ ਸਕਦੇ ਹੋ ਜੀ। ਤੇ ਅੰਦਰ ਡੈਕੋਰੇਸ਼ਨ ਦਾ ਜਿਹੜਾ ਕਿ ਬਈ ਲੱਗੇ ਹੋਏ ਆ ਨਾ ਡੈਕੋਰੇਸ਼ਨ ਕਰਨ ਵਾਸਤੇ। ਤੇ ਆਪਾਂ ਬੁਰਜ ਦੇ ਉੱਤੇ ਖੜੇ ਆ ਨਾ ਇਸ ਟਾਈਮ, ਚਾਰੋਂ ਪਾਸੇ ਬੁਰਜ ਤੁਸੀਂ ਦੇਖ ਸਕਦੇ ਹੋ ਨਾ, ਚਾਰੋਂ ਉਹ ਪੁਰਾਣੀ ਦਿੱਖ ਦੇ ਰੱਖੀ। ਇੱਕ ਆਹ ਬੁਰਜ ਆ ਜੀ, ਇੱਕ ਇੱਧਰ ਪਾਸੇ ਸਾਹਮਣੇ ਹੈ ਜੀ ਹਨਾ, ਇੱਕ ਉਧਰ ਪਰਲੇ ਪਾਸੇ ਆ ਨਾ ਜੀ, ਤੇ ਇੱਕ ਬੁਰਜ ਆਹ ਵਾਲਾ ਜੀ ਜਿੱਥੇ ਅਸੀਂ ਆਪਾਂ ਖੜੇ ਆ ਜੀ ਹਨਾ ਇਸ ਟਾਈਮ। ਆਹ ਬੁਰਜ ਹੈ ਜੀ, ਆਪਾਂ ਤੁਹਾਨੂੰ ਅੰਦਰ ਜਾ ਕੇ ਵੀ ਬੁਰਜ ਦੇ ਦਿਖਾਉਂਦੇ ਆ ਨਾ। ਤੇ ਆਹ ਪੌੜੀਆਂ ਚੜ੍ਹਦੀਆਂ ਜੀ ਹਨਾ ਇੱਥੋਂ, ਤੇ ਆਹ ਉਹ ਬੁਰਜ ਆ ਜੀ ਹਨਾ, ਉਸ ਸਮੇਂ ਦੇ ਜਿਵੇਂ ਦਿੱਖ ਦੇ ਰੱਖੀ ਆ। ਆਹ ਦੇਖੋ ਜੀ, ਤਿੰਨ ਸੌ ਸੱਠ ਡਿਗਰੀ ਦਿਖਾਣਾ ਤੁਹਾਨੂੰ ਹਨਾ ਜੀ। ਆਹ ਬੰਦੂਕਾਂ ਵਾਸਤੇ ਜਿਵੇਂ ਕਿ ਬੰਦੂਕਾਂ, ਗੋਲੀਆਂ, ਬਰਛੇ, ਭਾਲੇ। ਤੇ ਆਹ ਗੇਟ ਆ ਗਿਆ ਹਨਾ, ਪੌੜੀਆਂ ਵੀ ਦੇ ਰੱਖੀਆਂ ਵਾ ਇੱਧਰ ਹਨਾ। ਆਹ ਬੁਰਜ ਉਸ ਸਮੇਂ ਦੀ ਪੁਰਾਣੀ ਜਿਵੇਂ ਦਿੱਖ ਮਤਲਬ ਕਿ ਦੇਣ ਵਾਸਤੇ ਉਵੇਂ ਉਵੇਂ ਬੁਰਜ ਬਣਾਏ ਗਏ। ਤੇ ਕਾਫੀ ਉੱਚੇ ਸਥਾਨ ਦੇ ਉੱਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਦੇਖ ਸਕਦੇ ਹੋ। ਸੜਕ ਕਾਫੀ ਥੱਲੇ ਰਹਿ ਜਾਂਦੀ ਹੈ ਨਾ, ਜ਼ਮੀਨੀ ਪੱਧਰ ਕਾਫੀ ਥੱਲੇ ਆ। ਉਧਰ ਪਾਸੇ ਸਾਹਮਣੇ ਖੇਤ ਆ ਗਏ ਜੀ ਨਾ, ਇੱਧਰ ਲੋਕਾਂ ਦੀ ਕਾਫੀ ਵਸੋਂ ਹੋ ਗਈ ਹੈ ਨਾ। ਦੱਸਿਆ ਜਾਂਦਾ ਇਤਿਹਾਸ ਵਿੱਚ ਹੈ ਨਾ, ਮਤਲਬ ਜਿਹੜਾ ਪੁਰਾਣਾ ਇਤਿਹਾਸ ਹੈ ਨਾ, ਵੀ ਚਾਰ ਪੰਜ ਕਿਲੋਮੀਟਰ ਦੇ ਵਿੱਚ ਕੱਚੀ ਗਲੀ ਜਿਹੜੀ ਫੈਲੀ ਹੋਈ ਸੀ ਨਾ ਜੀ। ਤੇ ਕੱਚੀ ਗਲੀ ਚਾਰ ਪੰਜ ਕਿਲੋਮੀਟਰ ਤੇ ਫੈਲੀ ਹੋਈ ਸੀ, ਜਿਹਦੇ ਕਰਕੇ ਹੁਣ ਵਸਨੀਕ ਹੋ ਗਏ ਨਾ ਲੋਕ, ਮੈਂ ਇੱਥੇ ਵਸੋਂ ਕਰ ਬੈਠੇ ਹੈ ਨਾ। ਤੇ ਉੱਤੇ ਤੱਕ ਦਾ ਬੁਰਜ ਦਾ ਵਿਊ ਚੈੱਕ ਕਰ ਸਕਦੇ ਹੋ ਨਾ। ਮਤਲਬ ਕਿ ਗੁਰਦੁਆਰਾ ਸਾਹਿਬ ਜੀ ਦੀ ਹੈ ਨਾ ਇਹ ਐਗਜ਼ੈਕਟ ਉਹੀ ਲੋਕੇਸ਼ਨ ਆ ਹਨਾ, ਜਿੱਥੇ ਕਿ ਦਸਵੇਂ ਪਾਤਸ਼ਾਹ ਜੀ ਨੇ ਆਪਣੇ ਚਾਲੀ ਸਿੰਘਾਂ ਨੂੰ ਲੈ ਕੇ ਦਸ ਲੱਖ ਮੁਗਲ ਫੌਜਾਂ ਦਾ ਘੇਰਾ ਨੂੰ ਜਿਹੜੀ ਕਿ ਨਕੇਲ ਪਾਈ ਹੈ ਨਾ, ਉਹਨਾਂ ਨੂੰ ਮੂੰਹ ਤੋੜ, ਉਹਨਾਂ ਨੂੰ ਲੋਹੇ ਦੇ ਚਣੇ ਚਬਾਏ ਹੈ ਨਾ। ਤੇ ਮਤਲਬ ਬਹੁਤ ਵੱਡਾ ਵਿਲੱਖਣ ਮਹਾਨ ਇਤਿਹਾਸ, ਦੁਨੀਆ ਵਿੱਚ ਕਿਸੇ ਕੌਮ ਦੇ ਵਿੱਚ ਐਡਾ ਮਹਾਨ ਇਤਿਹਾਸ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ ਨਾ, ਜਿੱਡਾ ਮਹਾਨ ਇਤਿਹਾਸ ਸਿੱਖ ਧਰਮ ਦੇ ਵਿੱਚ ਪਿਆ ਵਾ। ਇੱਧਰ ਪੀਲੇ ਰੰਗ ਦਾ ਨਿਸ਼ਾਨ ਸਾਹਿਬ ਲੱਗਿਆ ਜੀ ਹਨਾ, ਜਿਹੜਾ ਹੁਣ ਨਵੇਂ ਰੂਪ ਦੇ ਵਿੱਚ ਨਿਸ਼ਾਨ ਸਾਹਿਬ ਆਏ, ਜਿਹੜੇ ਪੁਰਾਤਨ ਰੰਗ ਹੁੰਦੇ ਸੀ ਨਾ ਜੀ। ਤੇ ਆਹ ਇਤਿਹਾਸ ਹੈਗਾ ਜੀ, ਆਪਾਂ ਤੁਹਾਨੂੰ ਫਰੰਟ ਸਾਈਡ ਵੀ ਦਿਖਾਵਾਂਗੇ ਗੁਰਦੁਆਰਾ ਸਾਹਿਬ ਜੀ ਦਾ ਨਾ। ਤੇ ਬਾਕੀ ਗੱਲਬਾਤ ਇੱਦਾਂ ਜੀ, ਦੇਖੋ ਜਿਹੜਾ ਕਿ ਚਾਲੀ ਸਿੰਘ ਸਨ ਉਹ ਦਸ ਲੱਖ ਮੁਗਲ ਫੌਜ ਦੇ ਨਾਲ ਲੜੇ ਹਨਾ। ਸੋਚ ਕੇ ਦੇਖੋ ਵੀ ਭੁੱਖੇ ਭਾਣੇ ਸਿੰਘ ਹਨਾ, ਮਤਲਬ ਕਿ ਅਨੰਦਪੁਰ ਸਾਹਿਬ ਦਾ ਜਿਹੜਾ ਕਿਲ੍ਹਾ ਛੱਡਿਆ ਗਿਆ ਸੀ ਨਾ, ਮਤਲਬ ਕਿ ਗੁਰੂ ਪਾਤਸ਼ਾਹ ਜੀ ਨਾ ਸੰਗਤ ਦੇ ਕਹਿਣ ਦੇ ਉੱਤੇ ਹੈ ਨਾ, ਮਤਲਬ ਕਿ ਸਾਰਿਆਂ ਨੇ ਗੁਰੂ ਪਾਤਸ਼ਾਹ ਨੂੰ ਬੇਨਤੀ ਅਰਦਾਸਾਂ ਕੀਤੀ, ਗੁਰੂ ਪਾਤਸ਼ਾਹ ਜੀ ਅਸੀਂ ਨਾ ਕਿਲ੍ਹਾ ਅਨੰਦਪੁਰ ਸਾਹਿਬ ਜੀ ਦਾ ਛੱਡਣਾ ਚਾਹੁੰਦੇ ਹਾਂ ਨਾ। ਮਤਲਬ ਕਿ ਸਾਰਿਆਂ ਦੇ ਫਿਰ ਗੱਲ ਮੰਨਣ ਤੋਂ ਬਾਅਦ ਫਿਰ ਗੁਰੂ ਪਾਤਸ਼ਾਹ ਜੀ ਗੁਜਰੀ ਦੇ ਨਾ ਕਹਿਣ ਦੇ ਉੱਤੇ ਤੇ ਮਤਲਬ ਕਿ ਫਿਰ ਗੁਰੂ ਪਾਤਸ਼ਾਹ ਜੀ ਆਪਣਾ ਜਿਹੜਾ ਕਿਲ੍ਹੇ ਨੂੰ, ਆਨੰਦਗੜ੍ਹ ਕਿਲ੍ਹੇ ਨੂੰ ਛੱਡ ਦਿੰਦੇ ਹਨਾ ਜੀ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਪਰਿਵਾਰ ਵਿਛੋੜਾ ਹੋ ਜਾਂਦਾ ਨਾ ਸਰਸਾ ਨਦੀ ਦੇ ਉੱਤੇ ਨਾ, ਉਹ ਪਿਛਲੇ ਵੀ ਪਿਛਲੇ ਵਲੋਗ ਵਿੱਚ ਆਪਾਂ ਤੁਹਾਨੂੰ ਦਿਖਾ ਦਿੱਤਾ ਨਾ ਸਾਰਾ ਇਤਿਹਾਸ, ਦਰਸ਼ਨ ਦੀਦਾਰ ਵੀ ਕਰਾ ਦਿੱਤੇ ਆ। ਤੇ ਆਹ ਸਾਹਮਣੇ ਫਰੰਟ ਸਾਈਡ ਕਰ ਸਕਦੇ ਹੋ, ਇਹੀ ਉਹ ਸਥਾਨ ਹੈ ਜੀ ਜਿੱਥੇ ਕਿ ਸ਼ਹੀਦ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਐਸੀ ਕੱਚੀ ਗੜੀ ਦੇ ਵਿੱਚ ਹੈ ਨਾ ਜੀ। ਤੇ ਹੁਣ ਸੰਗਤਾਂ ਦਾ ਜਿਹੜਾ ਕਿ ਇਕੱਠ ਹੋਣ ਲੱਗ ਪਿਆ ਹੈ ਨਾ ਜੀ। ਤੇ ਬਾਕੀ ਇੱਥੇ ਗੁਰਦੁਆਰਾ ਸਾਹਿਬ ਜੀ ਦਾ ਇੱਕ ਮਾਡਲ ਵੀ ਬਣਿਆ ਹੋਇਆ, ਉਹ ਵੀ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਹਾਂ ਨਾ ਜੀ। ਤੇ ਫਿਰ ਗੁਰੂ ਪਾਤਸ਼ਾਹ ਜੀ ਮਤਲਬ ਕਿ ਇੱਥੋਂ ਹੀ ਕੱਚੀ ਗੜੀ ਦੇ ਵਿੱਚ ਜਿਹੜਾ ਕਿ ਜੰਗ ਲੜਦੇ ਆ, ਘਮਸਾਨ ਦਾ ਯੁੱਧ ਹੁੰਦਾ ਵਾ ਨਾ, ਜਦੋਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਆਪਣੇ ਦੋ ਵੱਡੇ ਸਾਹਿਬਜ਼ਾਦੇ ਤੇ ਚਾਲੀ ਸਿੰਘਾਂ ਨੂੰ ਇੱਥੇ ਹੀ ਜਿਹੜਾ ਕਿ ਲੜਾਇਆ ਸੀ। ਇੱਥੇ ਹੀ ਜੀ ਪਾਤਸ਼ਾਹ ਜੀ ਦੇ ਜਿਹੜੇ ਵੱਡੇ ਦੋ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਇੱਥੇ ਹੀ ਸ਼ਹੀਦ ਹੋਏ ਹਨ ਹਨਾ ਜੀ। ਤੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਇੱਥੇ ਮੈਂ ਇਤਿਹਾਸ ਦੇ ਵਿੱਚ ਇਹ ਵੀ ਲਿਖਿਆ ਮਿਲਦਾ ਜੀ, ਤਿੰਨ ਸੌ ਤੋਂ ਵੱਧ ਜਿਹੜੇ ਤੀਰ ਵੱਜੇ ਸਨ ਬਾਬਾ ਅਜੀਤ ਸਿੰਘ ਜੀ ਦੀ ਛਾਤੀ ਵਿੱਚ। ਜੇ ਦੁਨੀਆ ਵਿੱਚ ਕਿਸੇ ਦੀ ਸਭ ਤੋਂ ਵੱਡੀ ਚੌੜੀ ਛਾਤੀ ਹੋਈ ਨਾ ਜੀ, ਉਹ ਬਾਬਾ ਅਜੀਤ ਸਿੰਘ ਜੀ ਦੀ ਹੋਈ ਹੈ ਨਾ, ਦੁਨੀਆ ਵਿੱਚ ਸਭ ਤੋਂ ਚੌੜੀ ਛਾਤੀ, ਜਿਨ੍ਹਾਂ ਦੀ ਛਾਤੀ ਵਿੱਚ ਤਿੰਨ ਸੌ ਤੋਂ ਵੱਧ ਤੀਰ ਵੱਜਦੇ, ਮਤਲਬ ਚਾਰ ਸੌ ਦੇ ਲਗਭਗ ਤੀਰ ਵੱਜਦੇ। ਸੋਚ ਕੇ ਦੇਖੋ ਕਿੱਡੀ ਚੌੜੀ ਉਹਨਾਂ ਦੀ ਛਾਤੀ ਹੋਊਗੀ ਨਾ। ਇੱਕ ਵੀ ਉਹਨਾਂ ਦੀ ਪਿੱਠ ਤੇ ਵਾਰ ਨਹੀਂ ਹੋਇਆ ਸੀ ਨਾ, ਪੂਰਾ ਦੇ ਪੂਰੇ ਸਰੀਰ ਦੇ ਉੱਤੇ ਉਹਨਾਂ ਦੇ ਵਾਰ ਸੀ, ਗੋਲੀਆਂ, ਭਾਲੇ ਹਨਾ ਜੀ, ਬਰਛੇ ਤੇ ਹੋਰ ਕਿਰਪਾਨਾਂ, ਬਹੁਤ ਕੁਛ ਉਹਨਾਂ ਨੂੰ ਵੱਜਿਆ ਸੀ ਹਨਾ। ਫੇਰ ਵੀ ਉਹਨਾਂ ਦੇ ਜਿਹੜੇ ਕਿ ਪ੍ਰਾਣ ਨਹੀਂ ਨਿਕਲੇ ਸਨ ਨਾ। ਉਸ ਤੋਂ ਬਾਅਦ ਵੀ ਫਿਰ ਜਿਹੜੇ ਕਿ ਮੁਗਲ ਸਨ ਉਹਨਾਂ ਨੇ ਬਹੁਤ ਜ਼ੋਰ ਲਾਇਆ ਹਨਾ, ਹਾਥੀਆਂ ਦੇ ਨਾਲ, ਹੋਰ ਬਹੁਤ ਮਤਲਬ ਕਿ ਉਹਨਾਂ ਜ਼ੁਲਮ ਕੀਤਾ ਨਾ ਬਾਬਾ ਅਜੀਤ ਸਿੰਘ ਜੀ ਦੇ ਨਾਲ ਹਨਾ। ਤੇ ਬਾਬਾ ਅਜੀਤ ਸਿੰਘ ਜੀ ਦੇ ਨਾਲ ਇੱਥੇ ਜਿਹੜਾ ਘਮਸਾਨ ਦਾ ਯੁੱਧ ਹੁੰਦਾ ਵਾ ਨਾ ਜੀ, ਤੇ ਚਾਲੀ ਲੱਖ, ਸਵਾ ਲੱਖ ਲੱਖ ਲਾ ਇੱਕ ਸਿੰਘ ਨੂੰ ਲੜਾਇਆ ਗੁਰੂ ਪਾਤਸ਼ਾਹ ਜੀ ਨੇ ਨਾ, ਤभी ਗੋਬਿੰਦ ਸਿੰਘ ਜੀ ਨੇ ਨਾਮ ਕਹਾਉ ਨਾ ਜੀ। ਤੇ ਬਾਕੀ ਗੱਲ ਐਦਾਂ ਜੀ ਹਨਾ। ਤੇ ਉਸ ਤੋਂ ਬਾਅਦ ਜਿਹੜੇ ਆਪਣਾ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੂੰ ਜਿਹੜੇ ਕਿ ਆਪਣਾ ਬਾਕੀ ਜਿਹੜੇ ਕਿ ਤਿੰਨ ਪੰਜ ਪਿਆਰਿਆਂ ਵਿੱਚੋਂ ਕਹਿੰਦੇ ਜੀ ਜਿਹੜੇ ਤਿੰਨ ਪਿਆਰੇ ਸਨ ਹਨਾ ਜੀ, ਉਹ ਵੀ ਸ਼ਹੀਦ ਇੱਥੇ ਹੀ ਹੁੰਦੇ ਨਾ ਐਸੇ ਕੱਚੀ ਗੜੀ ਦੇ ਵਿੱਚ ਹਨਾ ਜੀ। ਤੇ ਕੱਚੀ ਗਲੀ ਕਿਹਨਾਂ ਦੀ ਹੈਗੀ, ਉਹ ਇਤਿਹਾਸ ਦਾ ਬੋਰਡ ਲੱਗਿਆ ਉੱਥੇ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ, ਕਿਉਂਕਿ ਗੱਲ ਹੈ ਜੀ ਆਪਾਂ ਤੁਹਾਨੂੰ ਬੋਰਡ ਦੇ ਦਰਸ਼ਨ ਕਰਾਵਾਂਗੇ, ਉਸ ਬੋਰਡ ਦੇ ਵਿੱਚ ਸਾਰਾ ਇਤਿਹਾਸ ਲਿਖਿਆ ਪੈਣਾ ਜੀ, ਉਹ ਇਤਿਹਾਸ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਨਾ। ਹੁਣ ਆਪਾਂ ਬਾਹਰ ਚੱਲਦੇ ਹਾਂ, ਬਾਹਰ ਜਾ ਕੇ ਤੁਹਾਨੂੰ ਸਾਰੇ ਦਰਸ਼ਨ ਦੀਦਾਰ ਕਰਾਉਂਦੇ ਹਾਂ ਜੀ। ਆਹ ਜਿਹੜੇ ਬੁਰਜ ਦੇਖ ਰਹੇ ਹੋ, ਐਸੇ ਬੁਰਜ ਵਿੱਚ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਉਸ ਸਮੇਂ ਜਿਵੇਂ ਐਵੇਂ ਦੇ ਚਾਰੋਂ ਪਾਸੇ ਬੁਰਜ ਹੁੰਦੇ ਸੀ ਨਾ ਜੀ, ਜਿਹੜੀ ਹਵੇਲੀ ਸੀ ਨਾ ਜੀ, ਤੇ ਉਹ ਬੁਰਜ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਇੱਕ ਬੁਰਜ ਤੇ ਮਤਲਬ ਕਿ ਅੱਠ ਅੱਠ ਸਿੰਘਾਂ ਨੂੰ ਤਾਇਨਾਤ ਕਰਤਾ ਸੀ ਨਾ, ਵੀ ਚਾਰੋਂ ਪਾਸੇ ਜਿਹੜਾ ਕਿ ਘੇਰੇ ਨੂੰ ਰੋਕਿਆ ਜਾ ਸਕੇ ਨਾ ਜੀ। ਤੇ ਦਸ ਲੱਖ ਮੁਗਲ ਫੌਜਾਂ ਨੇ ਪੂਰਾ ਜ਼ੋਰ ਲਾਈ ਰੱਖਿਆ, ਪਰ ਜ਼ੋਰ ਉਹਨਾਂ ਦਾ ਨਹੀਂ ਚੱਲਿਆ ਜੀ ਨਾ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੂੰ ਫੜਨਾ ਚਾਹੁੰਦੇ ਸੀ ਨਾ, ਖਤਮ ਕਰਨਾ ਚਾਹੁੰਦੇ ਸੀ, ਪਰ ਅਕਾਲ ਪੁਰਖ ਨਿਰੰਕਾਰ ਨੂੰ ਕੋਈ ਨਾ ਫੜ ਸਕਦਾ ਨਾ ਖਤਮ ਕਰ ਸਕਦਾ ਜੀ ਹੈ ਨਾ। ਤੇ ਇਹ ਗੱਲ ਉਹ ਵੀ ਭਲੀ ਭਾਂਤੀ ਜਾਣਦੇ ਸੀ, ਪਰ ਫਿਰ ਵੀ ਜਿਹੜਾ ਕਿ ਔਰੰਗਜ਼ੇਬ ਦਾ ਹੁਕਮ ਸੀ ਨਾ, ਔਰੰਗਜ਼ੇਬ ਦਾ ਹੁਕਮ ਮੰਨਣ ਤੋਂ ਬਾਅਦ ਉਹਨਾਂ ਨੇ ਫਿਰ ਜਿਹੜਾ ਇਹ ਚੀਜ਼ ਨੂੰ ਮਤਲਬ ਕਿ ਆਪਣਾ ਅੱਗੋਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨਾਲ ਜੰਗ ਕਰਨਾ ਮਨਜ਼ੂਰੀ ਲਿੱਤੀ ਹੈ ਨਾ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਮਤਲਬ ਬੜਾ ਜ਼ੋਰ ਲਾਇਆ, ਬੜਾ ਜ਼ੋਰ ਲਾਉਣ ਤੋਂ ਬਾਅਦ ਵੀ ਉਹਨਾਂ ਦੀ ਇੱਕ ਨਾ ਚੱਲੀ ਜੀ ਹੈ ਨਾ ਜੀ। ਤੇ ਉਸ ਤੋਂ ਬਾਅਦ ਜਿਹੜੀ ਕਿ ਮਾਤਾ ਗੁਜਰੀ ਜੀ ਜਦੋਂ ਕਿ ਅਨੰਦਪੁਰ ਸਾਹਿਬ ਛੱਡਣ ਵਾਸਤੇ ਨਾ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੂੰ ਕਹਿ ਦਿੰਦੇ ਹੈ ਨਾ, ਕਿਉਂਕਿ ਸਿੰਘਾਂ ਨੇ ਫਿਰ ਜਦੋਂ ਸੰਗਤ ਨੇ ਕਿਹਾ ਸਾਰਿਆਂ ਨੇ ਨਾ ਜੀ ਕਿ ਅਨੰਦਪੁਰ ਸਾਹਿਬ ਨੂੰ ਛੱਡਣਾ ਚਾਹੀਦਾ ਨਾ ਜੀ, ਕਿਉਂਕਿ ਉਹਨਾਂ ਨੇ ਹਮਲਾ ਨੇ ਉਹਨਾਂ ਨੇ ਹਮਲਾ ਕੀਤਾ। ਉਹ ਸਾਰੇ ਇਤਿਹਾਸ ਦੀ ਆਪਾਂ ਪਿਛਲੇ ਵੀਡੀਓ ਵਿੱਚ ਗੱਲ ਕੀਤੀ ਹੈ ਨਾ। ਤੇ ਗੱਲਬਾਤ ਇੱਦਾਂ ਜੀ, ਜਿਹੜਾ ਕਿ ਗੁਰਦੁਆਰਾ ਕੱਚੀ ਗੜੀ ਸਾਹਿਬ ਹੈਗਾ ਨਾ ਜੀ, ਇੱਥੇ ਜਿਹੜਾ ਕਿ ਕਾਫੀ ਉੱਚਾ ਥਾਂ ਸੀ ਨਾ ਜੀ। ਇੱਥੋਂ ਜਿਹੜਾ ਵੀ ਮਤਲਬ ਕਿ ਗੁਰੂ ਪਾਤਸ਼ਾਹ ਨੂੰ ਮਤਲਬ ਕਿ ਦੁਸ਼ਮਣ ਜਿਹੜਾ ਕਿ ਦੂਰੋਂ ਵਾਰ ਕਰਦਾ ਸੀ, ਨੇੜੇ ਹੋ ਕੇ ਕਰਦੇ, ਗੁਰੂ ਪਾਤਸ਼ਾਹ ਜੀ ਨੂੰ ਆਪ ਉਹਨੂੰ ਸੋਧਾ ਲਾਉਂਦੇ ਸੀ ਨਾ, ਉਹਨੂੰ ਆਪ ਉਹਨੂੰ ਮਤਲਬ ਕਿ ਸਿੱਧਾ ਨਿਰੰਕਾਰ ਦੇ ਕੋਲ ਪਹੁੰਚਾ ਦਿੰਦੇ ਸੀ ਨਾ ਜੀ। ਤੇ ਇਹ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਮਤਲਬ ਕਿ ਇੱਦਾਂ ਵਿਲੱਖਣ ਮਹਾਨ ਇਤਿਹਾਸ ਹੈ ਗੁਰਦੁਆਰਾ ਸ਼੍ਰੀ ਕੱਚੀ ਗਲੀ ਸਾਹਿਬ। ਇੱਥੇ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਵਾ ਲੱਖ ਨਾਲ ਇੱਕ ਸਿੰਘ ਨੂੰ ਲੜਾਇਆ ਜੀ ਹੈ ਨਾ ਜੀ। ਇੱਥੇ ਦਾ ਉਹ ਇਤਿਹਾਸ ਵਾ ਨਾ, ਕਿੰਨੀ ਮਹਾਨ ਪਵਿੱਤਰ ਧਰਤੀ ਹੈ ਨਾ ਚਮਕੌਰ ਸਾਹਿਬ ਜੀ ਦੀ ਹੈ ਨਾ ਜੀ, ਜਿਹੜੀ ਕਿ ਚਮਕੌਰ ਦੀ ਗੜੀ ਹੈ ਨਾ ਜੀ। ਤੇ ਪੰਜ ਪਿਆਰੇ ਹੈ ਨਾ ਗੁਰੂ ਪਾਤਸ਼ਾਹ ਨੂੰ ਅਰਦਾਸ ਬੇਨਤੀ ਕਰਦੇ, ਗੁਰੂ ਪਾਤਸ਼ਾਹ ਜੀ ਕੱਚੀ ਗੜੀ ਨੂੰ ਤੁਸੀਂ ਛੱਡ ਕੇ ਚਲੇ ਜਾਓ ਹੈ ਨਾ, ਤੁਹਾਡੇ ਵਰਗਾ ਸਾਨੂੰ ਗੁਰੂ ਨਹੀਂ ਮਿਲ ਸਕਦਾ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਜਿਹੜੇ ਆਪਣਾ ਕੱਚੀ ਗੜੀ ਨੂੰ ਮਤਲਬ ਕਿ ਜਾਂਦੇ ਆ। ਫਿਰ ਅੱਗੇ ਗੁਰਦੁਆਰਾ ਤਾੜੀ ਸਾਹਿਬ ਜੀ, ਉਹ ਤਾੜੀ ਸਾਹਿਬ ਗੁਰਦੁਆਰਾ ਸਾਹਿਬ ਜੀ ਦਾ ਅੱਡ ਇਤਿਹਾਸ ਨਾ, ਉਹਦੀ ਉਸ ਗੁਰਦੁਆਰਾ ਸਾਹਿਬ ਜੀ ਦੀ ਨਾ ਅੱਡ ਤੋਂ ਵੀਡੀਓ ਆਊਗੀ, ਅੱਡ ਤੇ ਇਤਿਹਾਸ ਦੀ ਵੀਡੀਓ ਆਊਗੀ ਨਾ ਜੀ। ਤੇ ਉਹ ਵੀ ਆਪਣਾ ਸਫਰ ਸ਼ਹਾਦਤ ਦੀ ਵਿੱਚ ਵੀਡੀਓ ਵਿੱਚ ਐਡ ਹੋਊਗੀ ਨਾ ਜੀ, ਵੈਸੇ ਪਲੇਲਿਸਟ ਦੇ ਵਿੱਚ ਨਾ। ਤੇ ਇਸ ਕਰਕੇ ਇਹਨੂੰ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਹੈ ਨਾ, ਤਾਂ ਜੋ ਹੋਰ ਵੀ ਸੰਗਤਾਂ ਤੱਕ ਸਹੀ ਜਾਣਕਾਰੀ ਪਹੁੰਚੇ ਹੈ ਨਾ ਜੀ। ਆਪਣੇ ਜਿਹੜੇ ਨਵੇਂ ਬੱਚੇ ਆ ਉਹਨਾਂ ਨੂੰ ਨਹੀਂ ਪਤਾ ਜੀ ਇਤਿਹਾਸ, ਏਡਾ ਵਿਲੱਖਣ ਇਤਿਹਾਸ ਹੈ ਨਾ ਕਿ ਇੱਕ ਇੱਕ ਸਿੰਘ ਨੂੰ ਗੁਰੂ ਪਾਤਸ਼ਾਹ ਜੀ ਨੇ ਸਵਾ ਸਵਾ ਲੱਖ ਨਾਲ ਲੜਾ ਦਿੱਤਾ। ਸੋਚ ਕੇ ਦੇਖੋ ਸਾਡੇ ਗੁਰੂ ਵਿੱਚ ਕਿੱਡੀ ਤਾਕਤ ਹੋ ਗਈ, ਕਿੰਨੀ ਬ੍ਰਹਮ ਸ਼ਕਤੀ ਸੀ, ਅਗੰਮੀ ਸ਼ਕਤੀ ਸੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਕੋਲ ਹੈ ਨਾ ਜੀ। ਚਾਹੁੰਦੇ ਤੇ ਇੱਕ ਹੀ ਤੀਰ ਦੇ ਨਾਲ ਦਸ ਲੱਖ ਦੀ ਮੁਗਲਿਆ ਫੌਜ ਨੂੰ ਭਸਮ ਕਰ ਸਕਦੇ ਸੀ ਨਾ, ਰਾਖ ਬਣਾ ਸਕਦੇ ਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਹਾ ਵੀ ਸੀ, ਜਦੋਂ ਇੱਕ ਤੀਰ ਆਪਣੇ ਭੱਠੇ ਵਿੱਚੋਂ ਛੱਡਿਆ ਸੀ ਨਾ ਜੀ, ਤੇ ਉਦੋਂ ਸਾਰੀ ਫੌਜ ਹੀ ਇੱਕਦਮ ਠੰਬਰ ਗਈ ਸੀ ਨਾ ਜੀ। ਇਤਿਹਾਸ ਵਿੱਚ ਵੀ ਕੁਛ ਦੇਖਣ ਨੂੰ ਸਾਨੂੰ ਮਿਲਦਾ ਵਾ, ਪੜ੍ਹਨ ਨੂੰ ਮਿਲਦਾ ਵਾ ਨਾ ਜੀ। ਤੇ ਆਹ ਜਿਹੜਾ ਕਿ ਨਕਸ਼ਾ ਬਣਾ ਰੱਖਿਆ ਵਾ ਨਾ, ਹੁਣ ਆਪਾਂ ਤੁਹਾਨੂੰ ਬਾਹਰ ਜਾ ਕੇ ਬਾਹਰ ਇਤਿਹਾਸ ਦਾ ਬੋਰਡ ਲੱਗਿਆ, ਉੱਥੇ ਦੇ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਨੇ ਆ। ਹੁਣ ਆਪਾਂ ਗੁਰਦੁਆਰਾ ਸਾਹਿਬ ਜੀ ਤੋਂ ਬਾਹਰ ਆ ਗਏ ਆ। ਬਾਹਰ ਆ ਕੇ ਤੇ ਐਸੇ ਗੇਟ ਦੇ ਕੋਲ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ ਜੀ ਹਨਾ। ਬਸ एक ही हिंद में तीर्थ है यहाँ यात्रा के लिए, कटाए बाप ने बेटे जहाँ खुदा के लिए, है ना जी। कि बस एक हिंद में तीर्थ है है यात्रा के लिए, कटाए बाप ने बेटे जहाँ खुदा के लिए, है ना जी। ਆ ਸ਼ਬਦ ਇੱਥੇ ਹੀ ਉਚਾਰਿਆ ਗਿਆ ਨਾ। ਸੰਖੇਪ ਇਤਿਹਾਸ ਹੈ ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ ਹੈ ਨਾ। ਸਕਰੀਨਸ਼ਾਟ ਲੈ ਕੇ ਤੁਸੀਂ ਜ਼ਰੂਰ ਪੜ੍ਹ ਸਕਦੇ ਹੋ ਨਾ ਜੀ, ਪੜ੍ਹ ਸਕਦੇ ਹੋ ਕਿ ਅਨੰਦਪੁਰ ਸਾਹਿਬ ਜੀ ਨੂੰ ਛੱਡਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਸੱਤ ਪੌ ਨੂੰ ਨਾ ਇੱਥੇ ਪਹੁੰਚਦੇ ਹੈ ਨਾ ਜੀ, ਸਤਾਰਾਂ ਸੌ ਚਾਰ ਵਿਖੇ ਹੈ ਨਾ ਜੀ, ਸ਼੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ ਨਾ ਜੀ। ਇੱਥੇ ਦੋ ਵੱਡੇ ਸਾਹਿਬਜ਼ਾਦੇ ਤੇ ਪੰਜ ਪਿਆਰੇ ਤੇ ਚਾਲੀ ਸਿੰਘਾਂ ਸਮੇਤ ਨਾ ਬਾਗ ਵਿੱਚ ਨਾ ਗੁਰੂ ਪਾਤਸ਼ਾਹ ਜੀ ਆਪਣਾ ਦਮਦਮਾ ਸਾਹਿਬ ਵਿਖੇ ਉਤਾਰਾ ਕਰਦੇ ਨਾ ਜੀ। ਤੇ ਉਸ ਤੋਂ ਬਾਅਦ ਗੁਰੂ ਜੀ ਨੇ ਆਪਣੇ ਕੁਝ ਸਿੰਘਾਂ ਨੂੰ ਭੇਜ ਕੇ ਹੈ ਨਾ ਮਨਮ ਖਾਂ ਅਟਾਰੀ ਵਾਲੇ ਵਾਲੀ ਹਵੇਲੀ ਗੜ੍ਹੀ ਦੇ ਮਾਲਕ ਤੇ ਰਾਏ ਜਗਤ ਸਿੰਘ ਅਤੇ ਰੂਪ ਚੰਦ ਨਾਲ ਗੜ੍ਹੀ ਲੈਣ ਸੰਬੰਧੀ ਰਾਬਤਾ ਕੀਤਾ। ਇਹਨਾਂ ਦੋਵਾਂ ਭਰਾਵਾਂ ਨੇ ਹਵੇਲੀ ਗੜ੍ਹੀ ਗੁਰੂ ਜੀ ਨੂੰ ਸੌਂਪ ਕੇ ਦਿੱਤੀ ਤੇ ਆਪ ਪਰਿਵਾਰ ਸਮੇਤ ਇੱਥੋਂ ਚਲੇ ਗਏ ਨਾ। ਗੁਰੂ ਜੀ ਨੇ ਹਵੇਲੀ ਨੂੰ ਛੋਟੀ ਗੜ੍ਹੀ ਦਾ ਰੂਪ ਦਿੱਤਾ, ਮੋਰਚਾਬੰਦੀ ਕੀਤੀ। ਗੜ੍ਹੀ ਦੇ ਚਾਰੋਂ ਪਾਸੇ ਅੱਠ ਅੱਠ ਸਿੰਘ ਤੈਨਾਤ ਸੀ, ਜੋ ਕਿ ਆਪਾਂ ਵੀਡੀਓ ਵਿੱਚ ਅੱਗੇ ਦੱਸ ਕੇ ਹਟੇ ਹਾਂ ਜੀ, ਹੈ ਨਾ। ਰਾਤ ਨੂੰ ਮੁਗਲਾਂ ਨੇ ਤੇ ਤੇ ਪਹਾੜੀ ਰਾਜਿਆਂ ਨੇ, ਜੋ ਕਿ ਬਾਈ ਧਾਰ ਦੇ ਪਹਾੜੀ ਰਾਜੇ ਸੀ, ਉਹਨਾਂ ਦੇ ਨਾ ਫੌਜਾਂ ਸਨ। ਹੁਣ ਸੋਚ ਕੇ ਦੇਖੋ ਜੀ ਕਿੰਨੀ ਵੱਡੀ ਫੌਜ ਸੀ ਨਾ ਜੀ। ਤੇ ਅੱਠ ਪੋਹ ਨੂੰ ਫਿਰ ਜਿਹੜਾ ਕਿ ਦਿਨ ਵਿੱਚ ਮਤਲਬ ਕਿ ਉਹਨਾਂ ਨੇ ਘਮਸਾਨ ਦਾ ਯੁੱਧ ਹੋਇਆ ਨਾ ਜੀ, ਜਿਸ ਵਿੱਚ ਗੁਰੂ ਸਾਹਿਬ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੇ ਪੰਜ ਪਿਆਰੇ ਵਿੱਚੋਂ ਤਿੰਨ ਜਿਹੜੇ ਕਿ ਸ਼ਹਿ ਪੰਜ ਪਿਆਰੇ ਵਿੱਚੋਂ ਤਿੰਨ ਜਿਹੜੇ ਕਿ ਪਿਆਰੇ ਜਿਹੜੇ ਕਿ ਸ਼ਹੀਦ ਹੋ ਜਾਂਦੇ ਆ ਨਾ ਜੀ। ਪੜ੍ਹ ਸਕਦੇ ਹੋ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਨਾ। ਤੇ ਦੋ ਉਸ ਤੋਂ ਬਾਅਦ ਸ਼ਹੀਦ ਹੋ ਗਏ ਜੀ, ਪਰ ਮੁਗਲ ਫੌਜਾਂ ਦੇ ਗੜ੍ਹੀ ਨੂੰ ਜਿੱਤ ਨਾ ਸਕੇ। ਰਾਤ ਨੂੰ ਗੁਰੂ ਜੀ ਨੂੰ ਪੰਜਾਂ ਪਿਆਰੇ ਇਕੱਠੇ ਹੋ ਕੇ ਬੇਨਤੀ ਕੀਤੀ ਗੜ੍ਹੀ ਨੂੰ ਛੱਡਣ ਦੀ। ਗੁਰੂ ਜੀ ਨੇ ਹੁਕਮ ਮੰਨ ਲਿੱਤਾ ਤੇ ਭਾਈ ਸੰਗਤ ਜੀ ਨੂੰ ਕਲਗੀ ਬਖਸ਼ ਕੇ ਦਿੱਤੀ ਹੈ ਨਾ ਜੀ। ਭਾਈ ਸੰਗਤ ਜੀ ਨੂੰ ਕਲਗੀ ਬਖਸ਼ੀ ਆ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਸਮੇਤ ਗੜ੍ਹੀ ਵਿੱਚੋਂ ਨਿਕਲ ਕੇ ਉੱਚੇ ਥਾਂ ਜਾ ਕੇ ਗੁਰੂ ਜੀ ਨੇ ਤਾੜੀ ਮਾਰਦੇ ਹੋਏ ਕਿਹਾ, ਹਿੰਦ ਦਾ ਪੀਰ ਜਾ ਰਿਹਾ, ਜੇ ਰੋਕ ਸਕਦੇ ਹੋ ਤਾਂ ਰੋਕ ਲਓ। ਅੱਗੋਂ ਫਿਰ ਮਾਛੀਵਾੜਾ ਸਾਹਿਬ ਜੀ ਦਾ ਇਤਿਹਾਸ ਨਾਲ ਸਾਰਾ ਇਤਿਹਾਸ ਹੈ ਜੀ ਹਨਾ, ਤੇ ਪੜ੍ਹ ਸਕਦੇ ਹੋ ਨਾ ਜੀ ਸਾਰਾ ਸਕਰੀਨਸ਼ਾਟ ਲੈ ਕੇ ਹਨਾ। ਵੀਡੀਓ ਨੂੰ ਪੋਜ਼ ਕਰ ਲਓ, ਆਪਾਂ ਪੜ੍ਹ ਕੇ ਵੀ ਸੁਣਾਤਾ ਤੁਹਾਨੂੰ ਤਾਂ ਜੋ ਤੁਹਾਨੂੰ ਪਤਾ ਚੱਲ ਸਕੇ ਨਾ ਜੀ। ਤੇ ਕਈ ਵੇਲੇ ਨਾ ਜੀ ਕਈਆਂ ਨੂੰ ਪਤਾ ਨਹੀਂ ਚੱਲਦਾ ਸਕਰੀਨਸ਼ਾਟ ਦਾ, ਤਾਂ ਕਰਕੇ ਚਾਰੋਂ ਪਾਸੇ ਦਾ ਮਾਹੌਲ ਜੀ ਨੇ, ਕਿਉਂਕਿ ਹੁਣ ਅੱਜ ਸੱਤ ਪੋਹ ਆ ਜੀ ਨਾ, ਅੱਜ ਸੋਰੀ ਅੱਜ ਪੰਜ ਪੋਹ ਆ ਜੀ, ਕੱਲ੍ਹ ਨੂੰ ਛੇ ਪੋਹ ਆ ਨਾ ਜੀ। ਤੇ ਆ ਸਾਰਾ ਤੁਸੀਂ ਚੈੱਕ ਕਰ ਸਕਦੇ ਹੋ ਨਾ ਜੀ। ਇੱਕ ਵਾਰੀ ਫੇਰ ਮੈਂ ਤੁਹਾਨੂੰ ਸਾਰਾ ਜਿਹੜਾ ਕਿ ਚੈੱਕ ਕਰਾ ਦਿੰਦਾ ਜੀ। ਇੱਧਰ ਪੰਜ ਪਿਆਰੇ ਵੀ ਆ ਗਏ ਜੀ ਨਾ, ਕਿਉਂਕਿ ਪਿੰਡ ਦਾ ਨਗਰ ਕੀਰਤਨ ਆਇਆ ਸੀ। ਇੱਧਰ ਵੀ ਇਤਿਹਾਸ ਦਾ ਬੋਰਡ ਪੜ੍ਹ ਸਕਦੇ ਹੋ ਜੀ। ਤੇ ਲੋ ਜੀ, ਆਪਾਂ ਤੁਹਾਨੂੰ ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਾਏ ਆ, ਨਾਲੇ ਇਤਿਹਾਸ ਦੀ ਸਾਰੀ ਜਾਣਕਾਰੀ ਸ਼ੇਅਰ ਕੀਤੀ ਹੈ ਨਾ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਚਾਲੀ ਸਿੰਘਾਂ ਨੂੰ ਤਾਂ ਆਪਣੇ ਵੱਡੇ ਦੋ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਨੂੰ ਨਾ ਚੱਲ ਫੌਜਾਂ ਨਾਲ ਘੇਰਾ ਪਿਆ ਸੀ ਨਾ, ਤੇ ਉਹਨਾਂ ਨੇ ਮੂੰਹ ਤੋੜ ਤੇ ਲੋਹੇ ਦੇ ਚਣੇ ਚਬਾਏ ਸੀ ਨਾ। ਤੇ ਨਾਲ ਹੀ ਇਸ ਤੋਂ ਬਾਅਦ ਫਿਰ ਗੁਰਦੁਆਰਾ ਕਤਲਗੜ੍ਹ ਸਾਹਿਬ ਨੇ, ਜਿੱਥੇ ਕਿ ਉਹਨਾਂ ਦਾ ਸ਼ਹੀਦੀ ਹੁੰਦੀ ਹੈ ਨਾ, ਉਹ ਉਹਦੇ ਤੋਂ ਵੱਖਰੀ ਇੱਕ ਵੀਡੀਓ ਆਊਗੀ। ਉਸ ਤੋਂ ਬਾਅਦ ਜੀ ਗੁਰਦੁਆਰਾ ਤਾੜੀ ਸਾਹਿਬ ਹੈ ਨਾ ਜੀ, ਉਹਦੀ ਵੀ ਇੱਕ ਅੱਡ ਤੋਂ ਵੀਡੀਓ ਆਪਣੀ ਬਣਾ ਦਾਂਗੇ ਨਾ ਜੀ। ਤੇ Safar e shahadat ਦੀ ਆਪਣੀ ਜਿਹੜੀ ਪੰਜਵੀਂ ਵੀਡੀਓ ਸੀ ਨਾ ਜੀ, ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰੋ ਨਾ, ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਤੇ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਜੀ, ਇਹ ਉਹੀ ਐਗਜ਼ੈਕਟ ਲੋਕੇਸ਼ਨ ਆ ਨਾ ਜਿੱਥੇ ਕਿ ਗੜੀ ਹੁੰਦੀ ਸੀ ਨਾ ਜੀ, ਪੁਰਾਣੀ ਦਿੱਖ ਦੇ ਰੱਖੀ ਹੈ ਨਾ ਗੁਰਦੁਆਰਾ ਸਾਹਿਬ ਜੀ ਨੂੰ, ਉਹੋ ਜਿਹਾ ਰੰਗ ਰੋਸ਼ਨ ਕਰਕੇ ਹਨਾ, ਤਾਂ ਜੋ ਵੀ ਉਹੋ ਜਿਹੇ ਮਾਹੌਲ ਬਣਿਆ ਰਹੇ ਨਾ ਜੀ। ਤੇ ਇੱਥੇ ਆ ਕੇ ਮਹਿਸੂਸ ਵੀ ਹੁੰਦਾ ਵਾ ਨਾ ਕਿਵੇਂ ਗੁਰੂ ਪਾਤਸ਼ਾਹ ਜੀ ਨੇ ਅਗੰਮੀ ਸ਼ਕਤੀ ਸੀ ਨਾ, ਕਿਵੇਂ ਉਹਨਾਂ ਨੂੰ ਜਿੰਦਾ ਫੜਨਾ ਚਾਹੁੰਦੇ ਸੀ ਗੁਰੂ ਪਾਤਸ਼ਾਹ ਜੀ ਨੂੰ ਹਨਾ, ਜਿਵੇਂ ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਸੀ ਨਾ, ਉਹ ਸਾਰਾ ਇਤਿਹਾਸ ਐਸੇ ਹੀ ਥਾਂ ਦੇ ਉੱਤੇ ਵਾਪਰਦਾ ਹੀ ਹੈ ਨਾ, ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ ਨਾ ਜੀ। ਤੇ ਜੇ ਸ਼ੋਰਟ ਦੇ ਵਿੱਚ ਵੀਡੀਓ ਦੇਖਣੀ ਤੇ ਸਾਡੇ ਇੰਸਟਾਗ੍ਰਾਮ ਆਈਡੀ ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ ਨਾ। ਬਾਕੀ ਜਿਹੜਾ ਇਤਿਹਾਸ ਆ ਜੀ ਉਹ ਤੁਹਾਨੂੰ ਪੂਰੀ ਹੀ ਵੀਡੀਓ ਵਿੱਚ ਦੇਖਣ ਨੂੰ ਮਿਲੂਗਾ ਨਾ, ਕਿਉਂਕਿ ਪੂਰੀ ਵੀਡੀਓ ਵਿੱਚ ਇਤਿਹਾਸ ਦੀ ਸਮਝ ਪੈਂਦੀ, ਉਸ ਸਥਾਨਾਂ ਦੇ ਦਰਸ਼ਨ ਦੀਦਾਰ ਵੀ ਹੁੰਦੇ ਆ ਨਾ ਜੀ। ਤੇ ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ ਜੀ ਦਾ ਜਿਹੜਾ ਕਿ ਇੱਕ ਵਿਲੱਖਣ ਇਤਿਹਾਸ ਸੀ ਨਾ, ਜਿਹੜਾ ਕਿ ਦਸ ਲੱਖ ਮੁਗਲ ਫੌਜਾਂ ਜਿਹੜੇ ਕਿ ਦੁਨੀਆ ਵਿੱਚ ਵਿਲੱਖਣ ਕਿਸੇ ਵੀ ਇਤਿਹਾਸ ਦੇਖਣ ਨੂੰ ਨਹੀਂ ਮਿਲੇਗਾ ਨਾ। ਦਸ ਲੱਖ ਮੁਗਲ ਫੌਜਾਂ ਨੂੰ ਲੋਹੇ ਦੇ ਚਣੇ ਚਬਾਏ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਨਾ। ਫਿਰ ਜਿਵੇਂ ਅਰਦਾਸ ਬੇਨਤੀ ਕਰਨ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਕੱਚੀ ਗੜੀ ਨੂੰ ਕਿਵੇਂ ਜਾਂਦੇ ਆ ਨਾ ਜੀ, ਉਸ ਤੋਂ ਬਾਅਦ ਹਿੰਦ ਦੇ ਪੀਰ ਹਨਾ ਕਹਾਉਂਦੇ ਆ ਨਾ ਗੁਰੂ ਪਾਤਸ਼ਾਹ ਜੀ ਨਾ, ਤੇ ਉਹ ਸਾਰਾ ਇਤਿਹਾਸ ਨਾ ਵੀ ਇੱਥੋਂ ਹੀ ਸਾਰਾ ਮਤਲਬ ਇਤਿਹਾਸ ਜੁੜਿਆ ਵਾ ਨਾ। ਉਸ ਤੋਂ ਬਾਅਦ ਹੁਣ ਗੁਰਦੁਆਰਾ ਕਤਲਗੜ੍ਹ ਸਾਹਿਬ ਦੀ ਆਪਣੀ ਜਿਹੜੀ ਕਿ ਆਊਗੀ ਹੈ ਨਾ ਜੀ, ਤੇ ਬਸ ਆਹੀ ਹੈ ਜੀ ਇਹਨਾਂ ਨਾਲ ਹੀ ਬਾਬਾ ਸੰਗਤ ਜੀ ਦਾ ਜਿਹੜਾ ਕਿ ਹੱਥੀਂ ਜਿਹੜੀ ਸ਼ਹੀਦੀ ਹੋਈ ਸੀ ਨਾ, ਉਹਨਾਂ ਨੂੰ ਮਤਲਬ ਕਿ ਕਲਗੀ ਦਿੱਤੀ ਸੀ ਨਾ ਗੁਰੂ ਪਾਤਸ਼ਾਹ ਜੀ ਨੇ ਨਾ, ਤੇ ਉਹ ਵੀ ਜਿਹੜਾ ਕਿ ਆਪਣੇ ਜੂਝਦੇ ਹੋਏ ਮੁਗਲਾਂ ਨਾਲ ਉੱਥੇ ਸ਼ਹੀਦੀ ਪਾ ਜਾਂਦੇ ਨਾ। ਆਪਾਂ ਹੁਣ ਕੱਲ੍ਹ ਨੂੰ ਤੁਹਾਨੂੰ ਹੋਰ ਨਵੀਂ ਵੀਡੀਓ ਮਿਲ ਜੇਗੀ। ਅੱਜ ਜਿਹੜਾ ਕਿ ਪੰਜ ਪੋਹ ਆ ਜੀ, ਕੱਲ੍ਹ ਨੂੰ ਛੇ ਪੋਹ ਆ ਨਾ, ਛੇ ਪੋਹ ਨੂੰ ਸ਼ਹੀਦੀ ਦਿਹਾੜੇ ਸ਼ੁਰੂ ਹੋ ਜਾਣੇ ਆ। ਤੇ ਤੁਸੀਂ ਵੱਧ ਤੋਂ ਵੱਧ ਜਿਹੜੇ ਕਿ ਆਪਣੀ ਇਤਿਹਾਸਕ ਵੀਡੀਓ ਨੂੰ ਸ਼ੇਅਰ ਕਰੋ, ਦੇਖਿਆ ਕਰੋ ਨਾ, ਕਿਉਂਕਿ ਗੰਦ ਮੰਦ ਪਹਿਲੇ ਹੀ ਬਹੁਤ ਹੋਇਆ ਪਿਆ ਨਾ ਜੀ, ਕਚਰਾ ਪਹਿਲੇ ਹੀ ਬਹੁਤ ਕੀਤਾ ਪਿਆ। ਤੇ ਚਲੋ ਜੀ, ਤੇ ਇਤਿਹਾਸ ਦੱਸਦੇ ਫਿਰ ਵੀ ਭੁੱਲ ਗਲਤੀ ਹੋ ਜਾਂਦੀ ਲਈ ਮਾਫੀ ਜੀ ਹੈ ਨਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।